ਇਹਦੇ ਬ੍ਰੇਨ ਦੇ ਵਿੱਚ ਟਿਊਮਰ ਹੋ ਗਿਆ ਸੀ ਤੇ ਉਸ ਟਿਊਮਰ ਦਾ ਹੋਣਾ ਇਹਦੀਆਂ ਅੱਖਾਂ ਦੀ ਰੌਸ਼ਨੀ ਖਤਮ ਕਰ ਗਿਆ। ਬਿਨਾਂ ਅੱਖਾਂ ਤੋਂ ਹੀ ਮਨਪ੍ਰੀਤ ਨੇ ਫਿਰ ਜਿਉਣਾ ਸਿੱਖ ਲਿਆ, ਪੜ੍ਹਨਾ ਵੀ ਸਿੱਖ ਲਿਆ। ਬਰੇਲ ਦੇ ਵਿੱਚ ਇਹਨੇ ਪੜ੍ਹਾਈ ਕੀਤੀ, ਜਿਹੜੀ ਬਲਾਈਂਡ ਬੰਦਿਆਂ ਦੀ ਇੱਕ ਲੈਂਗੁਏਜ ਹੁੰਦੀ ਆ। ਤੁਹਾਡੀ ਕੀਤੀ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ ਇਸ ਬੱਚੀ ਨੂੰ ਇਹਦੀਆਂ ਅੱਖਾਂ ਦੇ ਵਿੱਚ ਰੰਗ ਭਰ ਸਕਦੀ ਹੈ। ਤੇਰੇ ਮੈਂ ਅੱਖਾਂ 'ਚ ਸਿੱਧੀ ਲਾਈਟ ਮਾਰ ਰਿਹਾ ਇਸ ਟਾਈਮ ਟਾਰਚ।
ਹਾਂਜੀ।
ਤੈਨੂੰ ਪਤਾ ਲੱਗ ਰਿਹਾ?
ਹਾਂ, ਏਦਾਂ ਹੀ ਪਤਾ ਲੱਗਦਾ ਹੈਗਾ, ਵੈਸੇ ਅੰਦਰ ਚਿੱਟਾ ਚਿੱਟਾ ਬਹੁਤ ਆ ਰਿਹਾ ਹੈ।
ਤੇ ਰੰਗ ਬੜੇ ਆ ਰਹੇ ਨੇ।
ਰੰਗ ਆਉਂਦੇ।
ਫਿਰ ਇਹ ਸੂਈਆਂ ਵਾਂਗੂ ਚੁੱਭਦਾ ਵੀ ਆ ਕੁਛ। ਵੀ ਬਾਅਦ ਟਾਈਮ ਤਾਂ ਵੀ ਸਿਤਾਰੇ ਝੁੰਮਦੇ ਫਿਰਦੇ ਨੇ, ਵੀ ਚਮਕਣੇ ਵੀ ਬਹੁਤ ਆਉਂਦੇ ਨੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੀ ਭੈਣ, ਸਾਡੀ ਧੀ, ਇਹ ਜਵਾਨ ਕੁੜੀ ਅੱਖਾਂ ਤੋਂ ਬਲਾਈਂਡ ਆ ਜੀ, ਮਨਪ੍ਰੀਤ ਕੌਰ। ਇਹ ਬੱਚੀ ਗ੍ਰੈਜੂਏਸ਼ਨ ਕਰ ਰਹੀ ਆ, 9ਵੀਂ ਚ ਪੜ੍ਹਦੀ ਸੀ ਜਦੋਂ ਇਹਦੇ ਬ੍ਰੇਨ ਦੇ ਵਿੱਚ ਟਿਊਮਰ ਹੋ ਗਿਆ ਸੀ ਤੇ ਉਸ ਟਿਊਮਰ ਦਾ ਹੋਣਾ ਇਹਦੀਆਂ ਅੱਖਾਂ ਦੀ ਰੌਸ਼ਨੀ ਖਤਮ ਕਰ ਗਿਆ। ਉਸ ਤੋਂ ਬਾਅਦ ਪਰਿਵਾਰ ਨੇ ਆਪਰੇਸ਼ਨ ਵੀ ਕਰਾਇਆ, ਟਿਊਮਰ ਵੀ ਕਢਾਤਾ ਸਿਰ ਚੋਂ, ਪਰ ਅੱਖਾਂ ਦੀ ਲਾਈਟ ਨਹੀਂ ਵਾਪਸ ਆਈ ਮੁੜ। ਪਰ ਬਿਨਾਂ ਅੱਖਾਂ ਤੋਂ ਹੀ ਮਨਪ੍ਰੀਤ ਨੇ ਫਿਰ ਜਿਉਣਾ ਸਿੱਖ ਲਿਆ, ਪੜ੍ਹਨਾ ਵੀ ਸਿੱਖ ਲਿਆ। ਬਰੇਲ ਦੇ ਵਿੱਚ ਇਹਨੇ ਪੜ੍ਹਾਈ ਕੀਤੀ, ਜਿਹੜੀ ਬਲਾਈਂਡ ਬੰਦਿਆਂ ਦੀ ਇੱਕ ਲੈਂਗੁਏਜ ਹੁੰਦੀ ਆ, ਜਿਹੜੀ ਸਪਰਸ਼ ਕਰਕੇ ਪੜ੍ਹੀ ਜਾਂਦੀ ਆ, ਤੇ ਉਹਦੇ ਵਿੱਚ ਹੁਣ ਇਹ ਗ੍ਰੈਜੂਏਸ਼ਨ ਕਰ ਰਹੀ ਹੈ ਇਸ ਟਾਈਮ। ਤੇ waheguru ਕਿਰਪਾ ਕਰਨ, ਮਨਪ੍ਰੀਤ ਦੇ ਵਾਸਤੇ ਅਰਦਾਸ ਕਰਿਓ ਸਾਰੇ ਵੀ ਸੱਚੇ ਪਾਤਸ਼ਾਹ ਇਹਨੂੰ ਇਹਦੀਆਂ ਅੱਖਾਂ ਦੀ ਰੌਸ਼ਨੀ ਵਾਪਸ ਦੇ ਦੇਵੇ, ਕਿਉਂਕਿ ਹਜੇ ਬੜਾ ਲੰਬੀ ਉਮਰ ਦਾ ਪੈਂਡਾ ਇਸ ਧੀ ਨੇ ਹੰਢਾਉਣਾ ਵਾ। ਮਾਂ ਖੜੀ ਆ, ਆਪਣੇ ਮਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਦੁੱਖ ਤਕਲੀਫਾਂ ਸਮੋਈ ਖੜੀ ਆ, ਕਿੰਨੀਆਂ ਉਮੀਦਾਂ, ਕਿੰਨੀਆਂ ਆਸਾਂ ਲਾਈ ਬੈਠੀ ਆ ਆਪਣੀ ਧੀ ਤੇ, ਕਿੰਨੀਆਂ ਸਦਰਾਂ ਇਸ ਮਾਂ ਦੀਆਂ ਵੀ ਮੇਰੀ ਧੀ ਠੀਕ ਹੋ ਜੂਗੀ, ਮੈਂ ਇਹਨੂੰ ਵਿਆਹੂੰਗੀ, ਇਹਦਾ ਵਿਆਹ ਕਰੂੰ, ਮੈਂ ਆਹ ਸ਼ਗਨ ਕਰੂੰਗੀ ਇਹਦੇ ਤੇ। ਉਹ ਸਾਰੀਆਂ ਉਮੀਦਾਂ ਤਾਂ ਹੀ ਉਹਨਾਂ ਨੂੰ ਬੂਰ ਪੈਣਾ ਵਾ ਜੇ ਤੁਸੀਂ ਸਾਰੇ ਰਲ ਕੇ ਅਰਦਾਸ ਕਰੋ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ ਇਸ ਬੱਚੀ ਨੂੰ ਇਹਦੀਆਂ ਅੱਖਾਂ ਦੇ ਵਿੱਚ ਰੰਗ ਭਰ ਸਕਦੀ ਹੈ। ਇਸ ਬੱਚੀ ਨੂੰ ਲੋੜ ਆ ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਸੀਸਾਂ ਦੀ। ਅੱਜ ਸਾਡੇ ਇੱਥੇ ਅੱਖਾਂ ਦਾ ਚੈੱਕਅਪ ਕੈਂਪ ਲੱਗਿਆ ਹੋਇਆ ਸੀ। ਅਸੀਂ ਇੱਥੇ ਅੱਖਾਂ ਚੈੱਕਅਪ ਕਰਾਈਆਂ ਵਾ ਮਨਪ੍ਰੀਤ ਦੀਆਂ। ਡਾਕਟਰਾਂ ਨੇ ਕੋਈ ਬਾਹਲੀ ਚੰਗੀ ਗੱਲ ਨਹੀਂ ਦੱਸੀ ਸਾਨੂੰ। ਕੋਈ ਐਸਾ ਰਸਤਾ ਨਿਕਲੇ ਵੀ ਡਾਕਟਰ ਹੀ ਕਿਸੇ ਦਿਨ ਕਹਿਣ ਵੀ ਹਾਂ, ਮਨਪ੍ਰੀਤ ਦੀਆਂ ਅੱਖਾਂ ਸਰਜਰੀ ਨਾਲ ਠੀਕ ਹੋ ਸਕਦੀਆਂ ਜਾਂ ਦਵਾਈਆਂ ਪਾਉਣ ਨਾਲ ਹੀ ਠੀਕ ਹੋ ਸਕਦੀਆਂ। ਬਸ ਤੁਸੀਂ ਸਾਰੇ ਅਰਦਾਸ ਕਰਿਓ, ਕਿਉਂਕਿ ਚਮਤਕਾਰ ਕਰਨ ਵਾਲਾ ਬੈਠਾ ਵਾ, ਪਰ ਅਸੀਸ ਦਿਲ ਤੋਂ ਦੁਆ ਜਿਹੜੀ ਉਹਦੀ ਲੋੜ ਆ ਥੋੜੀ। ਗੁਰੂ ਸਾਹਿਬ ਕਿਰਪਾ ਕਰਨ, ਮੇਰੀ ਧੀ ਨੂੰ ਸਾਡੀ ਨੂੰ ਦਿਖਣ ਲੱਗ ਜਾਵੇ। ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਜ਼ਰੂਰ ਕਰਿਓ ਅਰਦਾਸ। Waheguru ਜੀ ਕਾ ਖਾਲਸਾ, waheguru ਜੀ।